ਸਤਿ ਸ਼੍ਰੀ ਅਕਾਲ, PranavTimes ਤੁਸੀਂ ਦੇਖ ਰਹੇ ਹੋ, ਮੈਂ ਸੁਮਿਤ ਵਰਮਾ। ਇਸ ਵੇਲੇ ਅਸੀਂ ਮੌਜੂਦ ਹਾਂ PW department complex ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਅੱਜ ਲਾਸਟ ਤਰੀਕ ਆ ਨਾਮਾਂਕਨ ਭਰਨ ਦੀ। ਉੱਥੇ ਬੀਜੇਪੀ ਦੇ 34 ਨੰਬਰ ਵਾਰਡ ਤੋਂ ਰਾਜੇਸ਼ ਮਿਸ਼ਰਾ ਜੀ ਸਾਡੇ ਨਾਲ ਨੇ, ਜਿਨ੍ਹਾਂ ਨੂੰ ਭਾਜਪਾ ਵੱਲੋਂ ਟਿਕਟ ਮਿਲੀ ਹੈ। ਹਾਂਜੀ ਮਿਸ਼ਰਾ ਜੀ, ਕੀ ਕਹਿਣਾ ਚਾਹੋਗੇ, ਆਪਕੋ ਟਿਕਟ ਮਿਲੀ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ 34 ਨੰਬਰ ਵਾਰਡ ਤੋਂ ਉਮੀਦਵਾਰ ਬਣਾਇਆ। ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਦਣ ਤੋਂ ਟਿਕਟ ਦਿੱਤੀ ਆ ਪਾਰਟੀ ਨੇ ਮੈਨੂੰ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇਲਾਕੇ ਦੇ ਲੋਕਾਂ ਨੇ ਉਸ ਇਲਾਕੇ ਨੂੰ ਤਿਉਹਾਰ ਵਾਂਗੂ ਮਨਾ ਰਹੇ ਨੇ ਔਰ ਲੋਕਾਂ 'ਚ ਵਿਸ਼ਵਾਸ ਹੈ ਵੀ ਸਾਡੇ ਵਾਰਡ ਨੰਬਰ 34 ਦੇ ਨਾਲ ਨਾਲ ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੇਗਾ। ਔਰ ਆਉਣ ਵਾਲੇ ਸਮੇਂ 'ਚ ਇਹ ਵੀ ਸੱਚਾਈ ਹੈ ਵੀ ਲੋਕ ਵੱਡੀ ਗਿਣਤੀ 'ਚ ਬੀਜੇਪੀ ਨਾਲ ਜੁੜ ਰਹੇ ਨੇ।
ਸਰ, ਕੀ ਲੱਗਦਾ ਲੰਬੇ ਸਮੇਂ ਤੋਂ ਬਾਅਦ ਚੋਣਾਂ ਹੋਣ ਜਾ ਰਹੀਆਂ ਨਗਰ ਨਿਗਮ ਦੇ, ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਆਮ ਆਦਮੀ ਪਾਰਟੀ ਸਰਕਾਰ ਨੇ ਪਿਛਲੇ ਲੰਮੇ ਸਮੇਂ ਤੋਂ ਇਸ ਚੋਣਾਂ ਨੂੰ ਲਟਕਾ ਕੇ ਰੱਖਿਆ ਹੋਇਆ ਸੀ ਤੇ ਉਹਨਾਂ ਦੀ ਇਹ ਮਨਸ਼ਾ ਸੀ ਵੀ ਚੋਣਾਂ ਹੋਣ ਨਾ। ਤੁਸੀਂ ਦੇਖਿਆ 1.75 ਸਾਲ ਬਾਅਦ ਹੁਣ ਜਾ ਕੇ ਕਿਤੇ ਨਗਰ ਨਿਗਮ ਦੀਆਂ ਚੋਣਾਂ, ਉਹ ਵੀ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਦੇ ਆਦੇਸ਼ ਤੇ ਹੋ ਰਹੀਆਂ ਨੇ ਤੇ ਲੋਕਾਂ ਨੇ ਹੁਣ ਫੈਸਲਾ ਦੇਣਾ, ਮੈਂਡੇਟ ਦੇਣਾ ਵਾ ਤੇ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹੈਸੀਅਤ ਦਾ ਅੰਦਾਜ਼ਾ ਹੋ ਜਾਏਗਾ।
ਸਰ, ਤੁਹਾਡੇ ਵਾਰਡ ਦੇ ਵਿੱਚ ਕਿਹੜੇ ਇਹੋ ਜਿਹੇ ਕਾਰਜ ਨੇ ਜਿਹੜੇ ਜਿੱਤਣ ਤੋਂ ਬਾਅਦ ਤੁਸੀਂ ਕਰਵਾਉਣਾ ਚਾਹੋਗੇ, ਪਹਿਲ ਦੋਗੇ?
ਸੜਕਾਂ ਹੈ ਨਹੀਂ, ਗਲੀਆਂ ਦੀ ਦਇਨੀय ਸਥਿਤੀ, ਗਲੀਆਂ ਦਾ ਸੜਕਾਂ ਦਾ ਬੁਰਾ ਹਾਲ, ਸੀਵਰੇਜ ਲਾਈਟਾਂ ਹੈ ਨਹੀਂ, ਲੋਕ ਦੁਖੀ ਨੇ, ਸੀਵਰੇਜ ਦੀ ਬਦਹਾਲ ਸਮੱਸਿਆ, ਲਾਈਟਾਂ ਹੈ ਨਹੀਂ ਗੀਆਂ, ਲੋਕ ਦੁਖੀ ਨੇ। ਔਰ ਇਸ ਤੋਂ ਇਲਾਵਾ ਜਿਹੜਾ ਅੱਜ ਦੀ ਡੇਟ 'ਚ ਸਾਡੇ ਇਲਾਕੇ ਦਾ ਸਭ ਤੋਂ ਵੱਡਾ ਮੁੱਦਾ ਵਾ, ਉਹ ਥਾਂ ਥਾਂ ਪਿਆ ਹੋਇਆ ਕੂੜਾ, ਝਾੜੂ ਨਾ ਲੱਗਣਾ, ਸਫਾਈ ਨਾ ਹੋਣਾ, ਇਹ ਜਿਹੜੀ ਬੇਸਿਕ ਰਿਕੁਆਇਰਮੈਂਟ ਆ ਇੱਕ ਕਾਉਂਸਲਰ ਲੈਵਲ ਦੇ ਜਿਹੜੇ ਕੰਮ ਹੈ ਬੁਨਿਆਦੀ ਤੌਰ ਤੇ ਜੇ ਉਹ ਹੋਏ ਹੁੰਦੇ ਤਾਂ ਮੈਨੂੰ ਲੱਗਦਾ ਵਾ ਇਲਾਕਾ ਵਧੀਆ ਬਣਨਾ ਸੀ। ਲੇਕਿਨ ਤੁਸੀਂ ਬਦਹਾਲ ਸਥਿਤੀ ਮੇਰੇ ਨਾਲੋਂ ਵੱਧ ਤੁਸੀਂ ਇਲਾਕੇ ਦੀ ਦੇਖੀ ਹੈ।
ਸਰ, ਤੁਹਾਨੂੰ ਕਿਉਂ ਲੱਗਦਾ ਕਿ 34 ਨੰਬਰ ਵਾਰਡ ਦੇ ਵਿੱਚ ਭਗਵੰਤ ਦੀ ਸਮਾਂ ਜ਼ਿਆਦਾ ਹੈ, ਕਿ ਇਸ ਵਾਰ ਕਮਲ ਦੇ ਫੁੱਲ ਨੂੰ ਪਸੰਦ ਕਰੇਗਾ?
ਮੈਂ ਤੁਹਾਨੂੰ ਰਣਜੀਤ ਜੀ ਵਿਸ਼ਵਾਸ ਦਿਵਾਉਣਾ ਔਰ ਤੁਸੀਂ ਜਾਣਦੇ ਹੋ, ਇਲਾਕੇ 'ਚ ਦੇਖਦੇ ਵੀ ਹੋ, ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਵਾ। ਚੱਪਾ ਚੱਪਾ ਭਾਜਪਾ, ਬੱਚਾ ਬੱਚਾ ਭਾਜਪਾ, ਹਰ ਪਰਿਵਾਰ ਬੀਜੇਪੀ ਦਾ ਮੈਂਬਰ ਬਣਨ ਲਈ ਲਾਈਨ ਲਾ ਕੇ, ਤੁਸੀਂ ਯਕੀਨ ਮੰਨਿਓ, ਜਿਸ ਦਿਨ ਦੀ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਆ, ਮੇਰੇ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਲਈ ਉਤਾਵਲੇ ਬੈਠੇ ਨੇ।
ਸਰ, ਆਪਣੇ ਵਾਰਡ ਦੇ ਪਬਲਿਕ ਤੋਂ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਹੱਥ ਜੋੜ ਕੇ ਬੇਨਤੀ ਹੈ ਲੋਕਾਂ ਨੂੰ ਵੀ ਰਾਜੇਸ਼ ਮਿਸ਼ਰਾ ਨੇ ਕੋਈ ਜਨਪ੍ਰਤੀਨਿਧੀ ਨਾ ਹੁੰਦੇ, ਨਾ ਮੈਂ ਕੋਈ ਕਾਉਂਸਲਰ ਸੀ, ਨਾ ਮੈਂ ਕੋਈ ਰਿਪਰੈਜ਼ੈਂਟੇਟਿਵ ਸੀ, ਮੇਰੇ ਤੋਂ ਜੋ ਵੱਧ ਹੋ ਸਕਿਆ ਮੈਂ ਆਪਣੇ ਇਲਾਕੇ ਦੇ ਲੋਕਾਂ ਲਈ ਕੀਤਾ। ਪਿਛਲੇ 17 ਸਾਲਾਂ ਤੋਂ ਮੈਨੂੰ ਲੱਗਦਾ ਵੀ ਮੇਰੇ ਇਲਾਕੇ ਦਾ ਕੋਈ ਬੱਚਾ ਵੀ ਮੇਰੇ ਕੋਲੇ ਆਇਆ ਹੋਏ ਤਾਂ ਉਹਨੂੰ ਕਦੇ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਿਆ ਹੋਊਗਾ, ਤੇ ਲੋਕਾਂ ਨੇ ਅੱਜ ਤਹੀਆ ਕੀਤਾ ਵੀ ਉਹਨਾਂ ਕੰਮਾਂ ਦਾ ਲੋਕ ਮੁੱਲ ਮੋੜਨ ਲਈ ਤਿਆਰ ਬੈਠੇ ਨੇ ਇਲਾਕੇ।
ਠੀਕ ਹੈ ਸਰ, ਧੰਨਵਾਦ।
ਧੰਨਵਾਦ।
ਤੇ ਜਿਵੇਂ ਕਿ ਸਾਡੇ ਨਾਲ 34 ਨੰਬਰ ਵਾਰਡ ਤੋਂ ਰਾਜੇਸ਼ ਮਿਸ਼ਰਾ ਜੀ ਸਾਡੇ ਨਾਲ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਪਹਿਲਾਂ ਤਾਂ ਇਹ ਦੱਸਿਆ ਕਿ ਜਿਹੜੀ ਅੱਜ ਚੋਣਾਂ ਹੋ ਰਹੀਆਂ ਨੇ, ਬਹੁਤ ਹੀ ਲੰਬੇ ਸਮੇਂ ਤੋਂ ਬਾਅਦ ਹੋ ਰਹੀਆਂ ਨੇ, ਤੇ ਜਿਹੜਾ ਹੁਣ ਇਹ ਨਾਮਕਰਨ ਭਰ ਕੇ ਜਿਹੜਾ ਬਾਹਰ ਆਏ ਸੀ ਤੇ ਇਹਨਾਂ ਨੇ ਕਿਹਾ ਕਿ ਜਿੰਨੇ ਵੀ ਸਾਡੇ ਵਾਰਡ ਦੇ ਜਿਹੜੇ ਵਿਕਾਸ ਕਾਰਜ ਹੋਣਗੇ, ਉਹਨਾਂ ਨੂੰ ਤੇਜ਼ੀ ਲਿਆਵਾਂਗੇ। ਕੈਮਰਾ ਪਰਸਨ ਰਣਜੀਤ ਧੀਮਾਨ ਦੇ ਨਾਲ ਸੁਮਿਤ ਵਰਮਾ, ਲੁਧਿਆਣਾ।